ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਭਗਤੀ ਦੀ ਕੁਝ ਡੂੰਘੀ ਵਿਚਾਰ ਅੱਜ ਆਪਾਂ ਤੁਹਾਡੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ ਗੁਰੂ ਪਿਆਰਿਓ, ਆਪਾਂ ਨਾ ਅਕਸਰ ਹੀ ਇਹ ਸਵਾਲ ਕਰਦੇ ਹਾਂ, ਵਿਚਾਰ ਆਉਂਦੇ ਆ ਭਗਤੀ ਦੇ ਵਿੱਚ, ਭਗਤੀ ਕਿਵੇਂ ਕਰੀਏ, ਕਿਵੇਂ ਅਭਿਆਸ ਕਰੀਏ, ਕਿਵੇਂ ਸਿਮਰਨ ਕਰੀਏ। ਅੱਜ ਮੈਂ ਤੁਹਾਡਾ ਇੱਕ ਕਨਸੈਪਟ ਕਲੀਅਰ ਕਰਨਾ ਹੈ ਕਿ ਭਗਤੀ ਨੂੰ ਆਪਾਂ ਇੰਨਾ ਹਊਆ ਕਿਉਂ ਬਣਾ ਕੇ ਰੱਖਿਆ। ਬੜੀ ਸੌਖੀ ਹੈ ਭਗਤੀ ਜੇ ਸਮਝ ਆ ਜਾਵੇ ਤੇ ਬਹੁਤ ਸੌਖੀ ਹੈ। ਮੇਰਾ ਲਫ਼ਜ਼ ਫੇਰ ਧਿਆਨ ਨਾਲ ਸੁਣ ਲਿਓ, ਸਭ ਤੋਂ ਸੌਖਾ ਕੰਮ ਹੈ ਭਗਤੀ ਕਰਨੀ, ਪਰ ਜੇ ਸਾਨੂੰ ਖੇਡ ਸਮਝ ਆ ਜਾਵੇ। ਸਾਡੀ ਭਗਤੀ ਦੇ ਵਿੱਚ ਨਾ ਇੱਕੋ ਚੀਜ਼ ਰੁਕਾਵਟ ਬਣਦੀ ਹੈ, ਉਹ ਹੈ ਪੌਣ। ਮੈਂ ਤੁਹਾਨੂੰ ਸਿੱਧੇ ਲਫ਼ਜ਼ਾਂ ਦੇ ਵਿੱਚ ਦੱਸਦਾ ਪਿਆ, ਮਨ ਵਾਸਤੇ ਇੱਕੋ ਹੀ ਰੁਕਾਵਟ ਹੈ। ਜੇ ਮਨ ਦੀ ਭਗਤੀ ਦੀ ਆਪਾਂ ਗੱਲ ਕਰਦੇ ਨਾ, ਮਨ ਵਾਸਤੇ ਇੱਕੋ ਰੁਕਾਵਟ ਹੈ ਪੌਣ। ਜੇ ਮਨ ਪੌਣ ਨੂੰ ਛੱਡ ਗਿਆ ਤੇ ਗੁਰੂ ਪਿਆਰਿਓ ਮਨ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਏਗਾ ਆਪਣੇ ਆਪ ਹੀ, ਹੋਰ ਕੋਈ ਵੱਡੀ ਚੀਜ਼ ਨਹੀਂ ਹੈਗੀ। ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਅੱਜ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ ਪੌਣ ਕੀ ਚੀਜ਼ ਹੁੰਦੀ ਹੈ ਤੇ ਵਿਚਾਰਾਂ ਦਾ ਕੀ ਰੋਲ ਹੈ ਭਗਤੀ ਦੇ ਵਿੱਚ, ਵਿਚਾਰਾਂ ਨੂੰ ਕਿਵੇਂ ਰੋਕਦੇ ਹਾਂ ਆਪਾਂ। ਦੇਖੋ, ਕਹਿੰਦੇ ਹੁੰਦੇ ਆ ਵੀ ਜੇ ਕਿਸੇ ਚੀਜ਼ ਦਾ ਹੱਲ ਲੱਭਣਾ ਹੈ ਨਾ, ਪਹਿਲਾਂ ਉਹ ਚੀਜ਼ ਦੇਖੋ ਕਿ ਉਹ ਚੀਜ਼ ਵਿਗੜੀ ਕਿਵੇਂ ਹੈ। ਹੁਣ ਮੈਂ ਤੁਹਾਨੂੰ ਇਹ ਚੀਜ਼ ਦੱਸਣ ਲੱਗਾ ਕਿ ਵੀ ਵਿਚਾਰਾਂ ਦੀ ਕੀ ਖੇਡ ਹੈ ਸਾਡੀ ਜ਼ਿੰਦਗੀ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਸਾਡਾ ਜੀਵਨ ਜਿਹੜਾ ਮਾਤਾ ਦੇ ਗਰਭ ਚੋਂ ਸ਼ੁਰੂ ਹੁੰਦਾ ਹੈ। ਮਾਤਾ ਦੇ ਗਰਭ ਦੇ ਵਿੱਚ ਬਾਣੀ ਦੇ ਅਨੁਸਾਰ, ਕਿਉਂਕਿ ਮੈਂ ਉਹੀ ਗੱਲਾਂ ਕਰਾਂਗਾ ਜੋ ਬਾਣੀ 'ਚ ਲਿਖੀਆਂ ਹੈ, ਗੁਰਬਾਣੀ ਦੇ ਅਨੁਸਾਰ ਮਾਤਾ ਦੇ ਗਰਭ 'ਚ ਆਪਾਂ ਰੱਬ ਦੀ ਭਗਤੀ ਕਰਦੇ ਰਹੇ ਹਾਂ। ਮਹਾਰਾਜ ਬਾਣੀ 'ਚ ਖੁਦ ਕਹਿੰਦੇ ਆ, ਮਾਤ ਗਰਭ ਮਹਿ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਹਾਰਾਜ ਕਹਿੰਦੇ ਤੂੰ ਉੱਥੇ ਰੱਖਿਆ ਵੀ ਕੀਤੀ ਤੇ ਤੂੰ ਉੱਥੇ ਸਾਡੇ ਕੋਲੋਂ ਸਿਮਰਨ ਵੀ ਕਰਾਇਆ, ਆਪਣਾ ਆਪ ਕਰਵਾਇਆ। ਉੱਥੇ ਰੱਬ ਨਾਲ ਆਪਾਂ ਪਤਾ ਕਿਉਂ ਜੁੜੇ ਸੀ? ਕਿਉਂਕਿ ਉੱਥੇ ਆਪਾਂ ਪੌਣ ਨਾਲ ਨਹੀਂ ਸੀ ਜੁੜੇ, ਆਪਾਂ ਪੌਣ ਤੋਂ ਰਹਿਤ ਸੀ ਤੇ ਸਾਡੀ ਸੁਰਤ ਮਾਲਕ ਦੇ ਨਾਲ ਜੁੜੀ ਹੋਈ ਸੀ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਜਦੋਂ ਆਪਾਂ ਗਰਭ ਚੋਂ ਬਾਹਰ ਆਏ, ਮਹਾਰਾਜ ਕਹਿੰਦੇ ਪਰਮਾਤਮਾ ਨੇ ਆਪਣੇ ਤੋਂ ਲਿਵ ਤੋੜ ਕੇ ਤੁਹਾਨੂੰ ਕਿਹਦੇ ਨਾਲ ਜੋੜਿਆ ਭਲਾ? ਹੁਣ ਆਪਾਂ ਇਹ ਚੀਜ਼ ਕਹਿੰਦੇ ਨਾ ਕਿ ਆਪਾਂ ਫਸੇ ਆ, ਆਪਾਂ ਛੁੱਟਣਾ ਆ, ਪਰ ਛੁੱਟਣਾ ਕਿਹਦੇ ਤੋਂ ਆ? ਪੌਣ ਤੋਂ। ਕਿਉਂਕਿ ਜੋੜਿਆ ਕਿਹਦੇ ਨਾਲ ਆ? ਮਹਾਰਾਜ ਕਹਿੰਦੇ ਜੋਨ ਛਾੜ ਜੋ ਜਗ ਮਹਿ ਆਇਓ, ਤੇ ਮਹਾਰਾਜ ਕਹਿੰਦੇ ਲਾਗਤ ਪਵਨ ਖਸਮ ਬਿਸਰਾਇਓ। ਮਹਾਰਾਜ ਕਹਿੰਦੇ ਇੱਕ ਚੀਜ਼ ਛੱਡੀ ਤੇ ਇੱਕ ਚੀਜ਼ ਨਾਲ ਜੁੜ ਗਏ। ਕਿਹਦੀ ਕਿਹੜੀ ਚੀਜ਼ ਛੱਡੀ? ਕਹਿੰਦੇ ਰੱਬ ਨੂੰ ਛੱਡਿਆ ਤੇ ਪੌਣ ਨਾਲ ਜੁੜ ਗਏ। ਜੋਨ ਛਾੜ ਜੋ ਜਗ ਮਹਿ ਆਇਓ, ਗਰਭ ਨੂੰ ਛੱਡ ਦਿੱਤਾ, ਪਰਮੇਸ਼ਰ ਨੂੰ ਛੱਡ ਦਿੱਤਾ ਤੇ ਕਹਿੰਦੇ ਲਾਗਤ ਪਵਨ ਖਸਮ ਬਿਸਰਾਇਓ, ਪੌਣ ਨਾਲ ਜੁੜ ਗਏ ਤੇ ਖਸਮ ਨੂੰ ਭੁੱਲ ਗਏ। ਦੇਖਿਆ ਨਾ, ਇਹ ਗੱਲ ਕਲੀਅਰ, ਇਹਨੂੰ ਥੋੜ੍ਹਾ ਜਿਹਾ ਹੋਰ ਕਲੀਅਰ ਕੱਟ ਸਮਝ ਲਓ ਵੀ ਜਿੰਨਾ ਚਿਰ ਤੱਕ ਪੌਣ ਨਾਲ ਜੁੜੇ ਆ ਓਨਾ ਚਿਰ ਖਸਮ ਤੋਂ ਦੂਰ ਆ, ਤੇ ਜਦੋਂ ਪੌਣ ਤੋਂ ਟੁੱਟ ਗਏ ਫਿਰ ਆਪਣੇ ਆਪ ਖਸਮ ਨਾਲ ਜੁੜ ਜਾਵਾਂਗੇ। ਖੇਡ ਇਹ ਵਾਲੀ ਹੈ। ਹੁਣ ਬਾਣੀ ਇਹ ਚੀਜ਼ ਕਹਿੰਦੀ ਹੈ, ਮਹਾਰਾਜ ਕਹਿੰਦੇ ਪਹਿਲਾਂ ਹੀ, ਮਹਾਰਾਜ ਕਹਿੰਦੇ ਪਵਨ ਪਾਣੀ ਅਗਨੀ ਬਿਸਰਾਓ, ਕਹਿੰਦੇ ਤਹੀ ਨਿਰੰਜਣ ਸਾਚੋ ਨਾਉ।
ਤਿਨ ਮੈਂ ਮਨੁਆ ਰਹਿਆ ਲਿਵ ਲਾਏ ਪ੍ਰਣਵਤ ਨਾਨਕ ਕਾਲ ਨਾ ਖਾਏ। ਮਹਾਰਾਜ ਕਹਿੰਦੇ ਕਾਲ ਤੈਨੂੰ ਖਾ ਹੀ ਨਹੀਂ ਸਕਦਾ, ਆਪਣੇ ਆਪ ਤੇਰੀ ਲਿਵ ਉੱਥੇ ਜੁੜੀ ਰਹੇਗੀ। ਮਹਾਰਾਜ ਕਹਿੰਦੇ ਤੂੰ ਪੌਣ ਪਾਣੀ ਅਗਨੀ ਨੂੰ ਛੱਡ ਦੇ ਬਸ। ਹੁਣ ਇਹ ਪੌਣ ਦੇ ਵਿੱਚ ਹੀ ਸਭ ਕੁਝ ਆ। ਤੁਸੀਂ ਆਖੋਗੇ ਵੀ ਅਗਨੀ ਕਿੱਥੋਂ ਆ ਗਈ, ਪਾਣੀ, ਉਹ ਪੌਣ ਦੇ ਵਿੱਚ ਸਭ ਕੁਝ ਹੀ ਹੁੰਦਾ ਹੈ। ਪੌਣ ਦੇ ਵਿੱਚ ਹੀ ਅਗਨੀ ਹੈ ਤੇ ਪੌਣ ਦੇ ਵਿੱਚ ਹੀ ਪਾਣੀ ਹੈ, ਜਿਹਨੂੰ ਆਪਾਂ ਤ੍ਰੈ ਗੁਣ ਕਹਿੰਦੇ, ਇਹਨੂੰ ਮਾਇਆ ਕਹਿੰਦੇ ਆਪਾਂ ਗੁਰਬਾਣੀ ਦੇ ਅਨੁਸਾਰ। ਹੁਣ ਹੋਰ ਸਮਝੋ ਇਹਨੂੰ ਥੋੜਾ ਜਿਹਾ, ਕਿਉਂਕਿ ਆਪਾਂ ਤੁਹਾਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਮਾਲਕ ਨੇ ਕੀ ਕੀਤਾ ਹੈ, ਸਾਨੂੰ ਪੌਣ ਦੇ ਨਾਲ ਜੋੜ ਦਿੱਤਾ ਹੈ। ਹੁਣ ਪੌਣ ਕੀ ਹੈ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ। ਪੌਣ ਸਾਡੀ ਗੁਰੂ ਹੈ। ਕਿਉਂ ਗੁਰੂ ਹੈ? ਕਿਉਂਕਿ ਪੌਣ ਦੇ ਸਹਾਰੇ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਆ ਮੈਂ ਤੁਹਾਡੇ ਸਾਹਮਣੇ ਬੈਠੇ ਵਿਚਾਰ ਕਰ ਰਿਹਾ, ਮੈਨੂੰ ਕੌਣ ਚਲਾ ਰਿਹਾ ਭਲਾ? ਪੌਣ ਚਲਾ ਰਹੀ ਹੈ। ਤੇ ਪੌਣ ਦੇਣ ਕੌਣ ਰਿਹਾ ਸਾਨੂੰ? ਪਰਮਾਤਮਾ। ਪੌਣ ਜਿਹੜੀ ਹੈ ਪਰਮਾਤਮਾ ਨੇ ਆਪਣੇ ਹੱਥ 'ਚ ਰੱਖੀ ਹੈ, ਹੋਰ ਕਿਸੇ ਨੂੰ ਨਹੀਂ ਦਿੱਤੀ ਉਹਨੇ। ਭਾਵੇਂ ਸਭ ਕੁਝ ਵੇਖੋ ਸੰਸਾਰ ਦੇ ਵਿੱਚ ਚੱਲਦਾ ਫਿਰਦਾ ਆ, ਪਰ ਪੌਣ ਮਾਲਕ ਨੇ ਆਪਣੇ ਹੱਥ 'ਚ ਰੱਖੀ ਹੈ। ਪੌਣ ਦੇ ਨਾਲ ਸਾਨੂੰ ਜੋੜਿਆ, ਆਪਾਂ ਸਾਹ ਲੈ ਰਹੇ ਹਾਂ, ਪੌਣ ਦੇ ਨਾਲ ਸਾਡਾ ਸੰਬੰਧ ਜੁੜਿਆ ਹੋਇਆ ਹੈ। ਮਹਾਰਾਜ ਕਹਿੰਦੇ ਸਭ ਸੇ ਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਇਹ ਪੌਣ ਨਾਲ ਸਾਡਾ ਸੰਬੰਧ ਜੁੜਿਆ। ਤੇ ਮਨ ਕਿੱਥੇ ਹੈ ਸਾਡਾ? ਆਹ ਨੇਤਰਾਂ ਦੇ ਵਿੱਚ ਬੈਠਾ, ਇੱਥੇ ਹੀ ਇਹਨੂੰ ਪੰਜ ਵਿਕਾਰਾਂ ਨੇ ਘੇਰਿਆ ਹੋਇਆ ਹੈ। ਹੁਣ ਇਹਨੂੰ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੋ, ਜਿਹੜੇ ਆਪਾਂ ਵਿਚਾਰ ਕਹਿੰਦੇ ਆ ਕਿ ਸਾਨੂੰ ਵਿਚਾਰ ਆਉਂਦੇ ਆ। ਪੌਣ ਜਿਹੜੀ ਹੈ ਨਾ ਪਿਆਰਿਓ, ਇਹ ਇੱਕ ਮੈਦਾਨ ਆ। ਮੈਂ ਤੁਹਾਨੂੰ ਸੰਸਾਰੀ ਉਦਾਹਰਨ ਦੇ ਰਿਹਾ। ਇਹ ਇੱਕ ਮੈਦਾਨ ਆ ਜਿੱਥੇ ਦੋ ਟੀਮਾਂ ਖੇਡਦੀਆਂ ਪਈਆਂ ਨੇ। ਇੱਕ ਪਾਸੇ ਆ ਸਾਡਾ ਮਨ, ਇੱਕ ਪਾਸੇ ਨੇ ਪੰਜ ਵਿਕਾਰ। ਹੁਣ ਪੰਜ ਵਿਕਾਰ ਜਿਹੜੇ ਉਹ ਸਾਨੂੰ ਰੋਕਦੇ ਨੇ ਭਗਤੀ ਤੋਂ। ਮਨ ਦੀ ਮੰਜ਼ਿਲ ਜਿਹੜੀ ਉਹ ਪਰਮਾਤਮਾ ਆ, ਪਰ ਉਹ ਉਹਨੂੰ ਮੰਜ਼ਿਲ ਵਾਲੇ ਪਾਸੇ ਜਾਣ ਨਹੀਂ ਦਿੰਦੇ। ਉਹਨਾਂ ਕੋਲ ਇੱਕੋ ਰੋਕਣ ਦਾ ਤਰੀਕਾ ਹੈ ਵਿਚਾਰ। ਤੁਹਾਨੂੰ ਭਾਂਤ ਭਾਂਤ ਦੇ ਵਿਚਾਰ ਦੇਣਗੇ ਉਹ। ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਪਤਾ ਕੀ ਗਲਤੀ ਕਰਦੇ ਹਾਂ? ਆਪਾਂ ਇਹ ਚੀਜ਼ ਕਹਿੰਦੇ ਆ ਕਿ ਆਪਾਂ ਰਹੀਏ ਵੀ ਪੌਣ ਦੇ ਦਾਇਰੇ 'ਚ, ਆਪਾਂ ਇਹਨਾਂ ਪੰਜ ਵਿਕਾਰਾਂ ਨਾਲ ਲੜੀਏ ਤੇ ਲੜ ਕੇ ਰੱਬ ਨਾਲ ਸਾਂਝ ਪਾਈਏ। ਇਹ ਚੀਜ਼ ਪੋਸੀਬਲ ਹੋ ਹੀ ਨਹੀਂ ਸਕਦੀ ਵੀ ਤੁਸੀਂ ਪੌਣ ਦੇ ਦਾਇਰੇ ਵਿੱਚ ਰਹਿ ਕੇ ਇਹਨਾਂ ਪੰਜਾਂ ਨੂੰ ਹਰਾ ਜਾਓ ਜਾਂ ਇਹਨਾਂ ਦੇ ਵਿਚਾਰ ਰੋਕ ਦਿਓ। ਤੁਸੀਂ ਕਿਉਂ ਰੋਕਣਗੇ ਭਾਈ ਵਿਚਾਰ? ਉਹ ਉਹ ਤੇ ਆਪਣਾ ਕੰਮ ਕਰ ਰਹੇ ਆ, ਉਹਨਾਂ ਦੀ ਡਿਊਟੀ ਲਾਈ ਮਾਲਕ ਨੇ, ਤੁਸੀਂ ਕਿਵੇਂ ਉਹਨਾਂ ਨੂੰ ਚੁੱਪ ਕਰਾ ਲਓਗੇ? ਦੇਖੋ ਦੋ ਚੀਜ਼ਾਂ ਹੁੰਦੀਆਂ ਨੇ ਸਾਡੇ ਕੋਲ, ਜਾਂ ਤੇ ਖਿਡਾਰੀ ਬਣ ਜਾਓ ਜਾਂ ਦਰਸ਼ਕ ਬਣ ਜਾਓ। ਆਪਾਂ ਗਲਤੀ ਪਤਾ ਕਰਦੇ, ਆਪਾਂ ਖਿਡਾਰੀ ਬਣ ਕੇ ਖੇਡਦੇ ਪਏ ਆ। ਆਪਾਂ ਕਹਿੰਦੇ ਆਪਾਂ ਖੇਡਣਾ ਇਹਨਾਂ ਦੇ ਨਾਲ ਤੇ ਆਪਾਂ ਜਿੱਤਣਾ ਇਹਨਾਂ ਦੇ ਨਾਲ। ਉਹ ਨਹੀਂ ਕਰ ਸਕਦੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਤੁਸੀਂ ਦਰਸ਼ਕ ਬਣ ਜਾਓ। ਹੁਣ ਕਬੀਰ ਸਾਹਿਬ ਇਹੀ ਗੱਲ ਤੇ ਕਹਿ ਰਹੇ ਆ, ਕਹੋ ਕਬੀਰ ਠੱਗ ਸਿਓ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਵੀ ਮੈਂ ਉਹ ਸੱਚ ਨੂੰ ਜਾਣ ਲਿਆ, ਮੈਂ ਪਰਮੇਸ਼ਰ ਨੂੰ ਜਾਣ ਲਿਆ, ਮੈਂ ਖੇਡਦਾ ਹੀ ਨਹੀਂ ਹੁਣ।
ਕਿਉਂਕਿ ਇੱਥੇ ਮੈਦਾਨ ਦੇ ਵਿੱਚ ਖੁਦ ਪਰਮੇਸ਼ਰ ਆਪ ਆ ਗਿਆ। ਆਪਾਂ ਕਿਉਂ ਖੇਡੀਏ? ਤੇ ਜੇ ਖੁਦ ਹੀ ਖੇਡਣਾ ਆ ਤੇ ਫਿਰ ਰੱਬ ਨੂੰ ਕਿਉਂ ਲੱਭਦੇ ਫਿਰਦੇ ਆਪਾਂ? ਇਹੀ ਤੇ ਗਲਤੀ ਕਰ ਰਹੇ ਆਪਾਂ। ਹੁਣ ਲੱਭਦੇ ਆਪਾਂ ਰੱਬ ਨੂੰ ਫਿਰਦੇ ਆ ਤੇ ਖੁਦ ਦੀ ਸਾਨੂੰ ਪਹਿਚਾਣ ਨਹੀਂ ਅਸੀਂ ਕੌਣ ਆ, ਅਸੀਂ ਵੀ ਤਾਂ ਰੱਬ ਹੀ ਆ। ਤੇ ਲੱਭਦੇ ਆਪਾਂ ਰੱਬ ਨੂੰ ਫਿਰਦੇ ਆ ਤੇ ਰੱਬ ਹੈ ਕਿੱਥੇ ਆ? ਉਹਦੇ ਤੇ ਵਿੱਚ ਬੈਠੇ ਆਪਾਂ। ਠੀਕ ਹੈ ਨਾ ਪਿਆਰਿਓ? ਮਹਾਰਾਜ ਦੀ ਬਾਣੀ ਭਗਤ ਰਵਿਦਾਸ ਜੀ ਦਾ ਆਪਾਂ ਬਚਨ ਪੜ੍ਹਦੇ ਆ, ਕਹਿੰਦੇ ਕਹਿ ਰਵਿਦਾਸ ਹੱਥ ਪੈ ਨੇੜੇ, ਕਹਿੰਦੇ ਆ ਹੱਥ ਵੀ ਤੇਰਾ ਦੂਰ ਆ, ਇਸ ਤੋਂ ਵੀ ਨੇੜੇ ਆ ਰੱਬ, ਤੇ ਮਿਲਣਾ ਕਿਹਨੂੰ ਫਿਰ? ਉਹਦੇ ਵਿੱਚ ਬੈਠੇ ਆ, ਉਹਦੇ ਨੇੜੇ ਬੈਠੇ ਆ, ਤੇ ਲੱਭਦੇ ਕਿਹਨੂੰ ਫਿਰਦੇ ਆ ਆਪਾਂ? ਹੁਣ ਆਪਾਂ ਕੀ ਕਰਨਾ ਆ? ਆਪਾਂ ਇਹਨਾਂ ਨਾਲ ਝਗੜਨਾ ਨਹੀਂ ਹੈ। ਆਪਾਂ ਨੂੰ ਕੀ ਲੋੜ ਹੈ ਇਹਨਾਂ ਦੇ ਨਾਲ ਲੜਨ ਦੀ? ਆਪਾਂ ਇਹਨਾਂ ਦਾ ਦਾਇਰਾ ਹੀ ਛੱਡ ਕੇ ਆਪਣੇ ਘਰ ਚਲੇ ਜਾਣਾ। ਜੇ ਆਪਾਂ ਬਗਾਨੇ ਘਰ ਦੇ ਵਿੱਚ ਰਵਾਂਗੇ ਤੇ ਭਾਈ ਉੱਥੇ ਉਹਨਾਂ ਦੀ ਚੱਲਣੀ ਹੈ, ਤੇਰੀ ਨਹੀਂ ਚੱਲਣੀ ਉੱਥੇ। ਹੁਣ ਅਸੀਂ ਕੀ ਕਰਨਾ ਆ? ਦੇਖੋ, ਜਿੰਨਾ ਚਿਰ ਤੱਕ ਆਪਾਂ ਪੌਣ ਦੇ ਦਾਇਰੇ 'ਚ ਆ, ਆਪਾਂ ਭਗਤੀ ਕਰਦੇ ਰਹਿਣਾ। ਹੁਣ ਬਹੁਤ ਜੀਵ ਇੱਥੇ ਕਹਿੰਦੇ ਸਾਨੂੰ ਵਿਚਾਰ ਆਉਂਦੇ ਆ, ਸਾਨੂੰ ਭੈੜੇ ਵਿਚਾਰ ਆਉਂਦੇ ਆ, ਅਸੀਂ ਵਿਚਾਰਾਂ ਨੂੰ ਰੋਕਣਾ। ਉਹ ਭਾਈ ਤੁਸੀਂ ਵਿਚਾਰਾਂ ਨੂੰ ਨਹੀਂ ਰੋਕਣਾ, ਤੁਸੀਂ ਆਪਣਾ ਕੰਮ ਕਰਨਾ ਹੈ। ਤੁਸੀਂ ਭਗਤੀ ਕਰੋ, ਵਿਚਾਰਾਂ ਨੂੰ ਨਾ ਰੋਕੋ। ਤੁਸੀਂ ਭਗਤੀ ਕਰੋ, ਭਗਤੀ ਇਸ ਕਰਕੇ ਕਰੋ ਕਿ ਅਸੀਂ ਪੌਣ ਦੇ ਦਾਇਰੇ ਚੋਂ ਬਾਹਰ ਨਿਕਲ ਜਾਈਏ ਬਸ, ਹੋਰ ਕੁਝ ਨਹੀਂ ਕਰਨਾ। ਨਾ ਕਿ ਇਹ ਗਲਤੀ ਕਰਨੀ ਹੈ ਕਿ ਪੌਣ ਦੇ ਦਾਇਰੇ ਦੇ ਵਿੱਚ ਰਹਿ ਕੇ ਭਗਤੀ ਕਰਕੇ ਇਹਨਾਂ ਨੂੰ ਹਰਾਉਣਾ ਹੈ। ਦੋ ਚੀਜ਼ਾਂ ਆ ਗਈਆਂ ਨਾ। ਭਗਤੀ ਇਸ ਕਰਕੇ ਕਰੋ ਕਿ ਪੌਣ ਤੋਂ ਉੱਪਰ ਉੱਠ ਜਾਈਏ, ਨਾ ਕਿ ਇਸ ਕਰਕੇ ਕਰੋ ਕਿ ਪੌਣ ਦੇ ਦਾਇਰੇ ਵਿੱਚ ਰਹਿ ਕੇ ਇਹਨਾਂ ਨੂੰ ਹਰਾ ਲਈਏ। ਜੇ ਤੇ ਇਹਨਾਂ ਦੇ ਦਾਇਰੇ 'ਚ ਰਹਿ ਕੇ ਇਹਨਾਂ ਨੂੰ ਹਰਾਉਣਾ ਹੈ, ਉਹ ਕਦੇ ਨਹੀਂ ਹੋ ਸਕਦਾ। ਜਿਨ੍ਹਾਂ ਦਾ ਘਰ ਆ, ਚੱਲਣੀ ਉਹਨਾਂ ਦੀ ਹੈ। ਮਨ ਦਾ ਘਰ ਆ ਨਿਜ ਘਰ, ਉੱਥੇ ਪੰਜ ਵਿਕਾਰਾਂ ਦਾ ਕੋਈ ਜ਼ੋਰ ਨਹੀਂ ਹੈ। ਬਾਣੀ ਖੁਦ ਕਹਿ ਰਹੀ ਹੈ ਕਿ ਪ੍ਰਣਵਤ ਨਾਨਕ ਕਾਲ ਨਾ ਖਾਏ। ਉੱਥੇ ਲਿਵ ਲਾ ਕੇ ਬੈਠਾ ਰਹੀਂ ਮਾਲਕ ਨਾਲ, ਉੱਥੇ ਤੈਨੂੰ ਕੋਈ ਤੰਗ ਨਹੀਂ ਕਰੇਗਾ। ਕਿਉਂ? ਕਿਉਂਕਿ ਉਹ ਤੇਰਾ ਘਰ ਹੈ। ਤੂੰ ਬੈਠਾ ਬਗਾਨੇ ਘਰ 'ਚ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਤੂੰ ਘਰ ਚੱਲ ਆਪਣੇ। ਉਹ ਕਹਿੰਦੇ ਤੂੰ ਆਪਣੇ ਘਰ ਆ, ਪਰ ਤੂੰ ਪਰਦੇਸ 'ਚ ਬੈਠ ਕੇ ਸਭ ਕੁਝ ਕਰੀ ਜਾਂਦਾ ਉੱਥੇ। ਪਰ ਹੁਣ ਆਪਾਂ ਆਖੀਏ ਕਿ ਨਹੀਂ, ਉਹਨਾਂ ਨਿਕਲਣ ਨਹੀਂ ਦੇਣਾ ਸਾਨੂੰ। ਕਿਉਂ ਨਹੀਂ ਨਿਕਲਣ ਦੇਣਾ ਪਿਆਰਿਓ? ਇਹੀ ਤੇ ਚੀਜ਼ ਆ ਨਾ, ਇਹੀ ਤੇ ਖੇਡ ਨਹੀਂ ਆਪਾਂ ਸਮਝਦੇ ਪਏ। ਕਿਉਂ ਨਹੀਂ ਨਿਕਲ ਰਹੇ? ਇਹ ਚੀਜ਼ ਜਦੋਂ ਆਪਾਂ ਬਾਣੀ ਨੂੰ ਪੁੱਛਦੇ ਆ ਨਾ, ਮਹਾਰਾਜ ਕਹਿੰਦੇ ਫਾਸਣ ਕੀ ਬਿਧ ਸਭ ਕੋਈ ਜਾਣੇ, ਛੂਟਣ ਕੀ ਏਕ ਅਧ ਕੋਈ। ਮਹਾਰਾਜ ਕਹਿੰਦੇ ਆ ਫਸਣ ਦਾ ਤਰੀਕਾ ਸਾਰਿਆਂ ਕੋਲ ਹੀ ਹੈਗਾ, ਪਰ ਛੁੱਟਣ ਦਾ ਤਰੀਕਾ ਇੱਕ ਅੱਧੇ ਕੋਲ ਹੀ ਹੁੰਦਾ ਬਸ। ਹੁਣ ਆਹ ਦੇਖੋ, ਖੇਡ ਨੂੰ ਸਮਝੋ। ਹੁਣ ਪੌਣ ਕਿੱਥੋਂ ਆ ਰਹੀ ਹੈ ਭਲਾ ਸਾਨੂੰ? ਆਹ ਸਾਹਮਣੇ ਆ ਰਹੀ ਹੈ ਪੌਣ, ਠੀਕ ਹੈ ਨਾ? ਇੱਥੋਂ ਆਪਾਂ ਪੌਣ ਲੈਂਦੇ ਪਏ ਹਾਂ। ਮਹਾਰਾਜ ਕਹਿੰਦੇ ਮਾਇਆ ਬ੍ਰਹਮ ਰਮੇ ਸਭ ਸੰਗ। ਮਾਇਆ ਇੱਥੇ ਪੌਣ ਨੂੰ ਕਿਹਾ, ਬ੍ਰਹਮ ਇੱਥੇ ਪਰਮੇਸ਼ਰ ਨੂੰ ਕਿਹਾ। ਮਹਾਰਾਜ ਕਹਿੰਦੇ ਪੌਣ ਤੇ ਬ੍ਰਹਮ, ਮਾਇਆ ਤੇ ਬ੍ਰਹਮ ਦੋਨੋਂ ਹੀ ਆਪਸ 'ਚ ਰਮੇ ਹੋਏ ਆ।
ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਬ੍ਰਹਮ ਨਾਲ ਨਹੀਂ ਜੁੜਦੇ, ਆਪਾਂ ਪੌਣ ਨਾਲ ਜੁੜ ਜਾਂਦੇ ਹਾਂ। ਹੈ ਦੋਨੋਂ ਇਕੱਠੇ ਹੀ ਨੇ। ਹੁਣ ਜਦੋਂ ਆਪਾਂ ਨੂੰ ਭੇਤ ਆ ਗਿਆ ਨਾ ਵੀ ਕਿਵੇਂ ਆਪਾਂ ਪੌਣ ਨੂੰ ਛੱਡ ਕੇ ਤੇ ਨਾਮ ਨਾਲ ਜੁੜਨਾ ਹੈ, ਕਿਵੇਂ ਆਪਾਂ ਬ੍ਰਹਮ ਨਾਲ ਜੁੜਨਾ ਹੈ, ਆਪਾਂ ਕੀ ਕਰਾਂਗੇ? ਉਹ ਜਿਹੜੀ ਇੱਕ ਹੰਸ ਬਿਰਤੀ ਹੁੰਦੀ ਹੈ ਨਾ ਸਾਡੇ ਕੋਲ, ਹੰਸ ਕੀ ਕਰਦਾ ਹੈ? ਉਸੇ ਪਾਣੀ ਦੇ ਵਿੱਚ ਰਹਿ ਕੇ ਮੋਤੀ ਖੋਜ ਲੈਂਦਾ ਉਹ, ਤੇ ਬਗਲਾ ਵੀ ਉਸੇ ਪਾਣੀ 'ਚ ਰਹਿੰਦਾ, ਉਹਨੂੰ ਮੋਤੀ ਲੱਭਦੇ ਹੀ ਨਹੀਂ ਕਿਤੇ। ਉਹ ਚੁੰਝ ਹੀ ਆਪਣਾ ਡੱਡੂ ਮੱਛੀਆਂ ਦੇ ਉੱਤੇ ਮਾਰਦਾ ਹੈ। ਇਸੇ ਤਰੀਕੇ ਨਾਲ ਸਾਡੀ ਤੇ ਮਨਮੁਖ ਦੀ ਕਹਾਣੀ ਹੁੰਦੀ ਹੈ, ਮਾਫ ਕਰਨਾ, ਮਨਮੁਖ ਤੇ ਗੁਰਮੁਖ ਦੀ ਕਹਾਣੀ ਹੁੰਦੀ ਹੈ। ਇਹ ਸਾਰੀ ਖੇਡ ਹੁੰਦੀ ਹੈ। ਉਹ ਕੀ ਕਰਦੇ ਆ, ਜਿਹੜੇ ਗੁਰਮੁਖ ਜਨ ਹੁੰਦੇ ਆ, ਉਹ ਇਸੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਚੁੰਝ ਜਿਹੜੀ ਹੈ ਬ੍ਰਹਮ ਦੇ ਉੱਤੇ ਮਾਰਦੇ ਆ। ਪਰ ਬਗਲੇ ਜਿਹੜੇ ਹੁੰਦੇ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਬ੍ਰਹਮ ਦਾ ਭੇਤ ਨਾ ਹੋਣ ਕਰਕੇ ਉਹ ਬਦੋ ਬਦੀ ਇਸੇ ਦਾਇਰੇ ਦੇ ਵਿੱਚ ਫਿਰ ਫਸ ਜਾਂਦੇ ਆ। ਉਹ ਆਕਾਰਾਂ ਦੇ ਉੱਤੇ ਆਪਣੀ ਚੁੰਝ ਮਾਰਦੇ ਆ। ਪਰ ਆਪਾਂ ਆਪਣੀ ਚੁੰਝ ਕਿੱਥੇ ਮਾਰਨੀ ਹੈ? ਨਿਰਾਕਾਰ ਦੇ ਉੱਤੇ। ਪਰ ਕਦੋਂ ਵੱਜਦੀ ਹੈ? ਜਦੋਂ ਆਪਾਂ ਇਹਨੂੰ ਮਾਇਆ ਤੇ ਬ੍ਰਹਮ ਨੂੰ ਵੱਖਰੇ ਕਰਕੇ ਸਮਝ ਲਵਾਂਗੇ। ਸੋ ਇਸ ਕਰਕੇ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਆਹ ਜਿਹੜੀ ਆਪਾਂ ਪੌਣ ਲੈ ਰਹੇ ਹਾਂ ਨਾ, ਇਹਦਾ ਸੰਬੰਧ ਹੈ ਸਾਡੇ ਸਰੀਰ ਦੇ ਨਾਲ। ਪਰ ਮਨ ਸਰੀਰ ਨਾਲ ਜੁੜਨ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਮਨ ਵੀ ਪੌਣ ਦੇ ਨਾਲ ਰੰਗਿਆ ਹੋਇਆ ਆਪਸ ਵਿੱਚ। ਇਹਦਾ ਸੰਬੰਧ ਸਾਡੇ ਸਰੀਰ ਨਾਲ ਹੈ ਪੌਣ ਦਾ। ਤੇ ਜਿੰਨਾ ਚਿਰ ਤੱਕ ਮਨ ਇਸ ਤਨ ਨੂੰ ਨਹੀਂ ਛੱਡੇਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਓਨਾ ਚਿਰ ਤੱਕ ਸਾਡੀ ਖੇਡ ਨਹੀਂ ਚੱਲਣੀ। ਹੁਣ ਆਪਾਂ ਕੀ ਕਰਦੇ ਪਏ ਆ? ਆਪਾਂ ਇਸ ਸਰੀਰ ਨਾਲ ਭਗਤੀ ਕਰ ਰਹੇ ਹਾਂ। ਬਾਣੀ ਕਹਿੰਦੀ ਇਸ ਦੇਹੀ ਕੋ ਬਹੁ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਹੁਣ ਸਰੀਰ ਨਾਲ ਆਪਾਂ ਭਗਤੀ ਕਰ ਰਹੇ ਹਾਂ। ਆ ਜੋ ਮੈਂ ਬੋਲ ਰਿਹਾ ਭਲਾ ਇਹ ਕੀ ਬੋਲ ਰਹੇ ਆ? ਮਹਾਰਾਜ ਕਹਿੰਦੇ ਆ ਦੇਹੀ ਮਾਟੀ ਬੋਲੇ ਪੌਣ। ਆ ਜੋ ਮੈਂ ਬੋਲ ਰਿਹਾ ਵੀ ਪੌਣ ਹੀ ਬੋਲਦੀ ਪਈ ਹੈ। ਆਖਣ ਸੁਣਨਾ ਪੌਣ ਕੀ ਬਾਣੀ। ਮਹਾਰਾਜ ਕਹਿੰਦੇ ਇਹ ਮਨ ਰਤਾ ਮਾਇਆ। ਜੋ ਵੀ ਆਪਾਂ ਆਖਦੇ ਹਾਂ, ਜੋ ਵੀ ਆਪਾਂ ਬੋਲਦੇ ਹਾਂ, ਇਹ ਸਾਰੀ ਪੌਣ ਦੀ ਬਾਣੀ ਹੈ। ਤੇ ਮਹਾਰਾਜ ਕਹਿੰਦੇ ਜੋ ਵੀ ਆਖਾਂਗੇ, ਜੋ ਮਰਜ਼ੀ ਭਾਵੇਂ ਇਸ ਰਸਨਾ ਤੋਂ ਬੋਲੀ ਜਾਈਏ, ਮਹਾਰਾਜ ਕਹਿੰਦੇ ਮਨ ਮਾਇਆ 'ਚ ਹੀ ਰੰਗਿਆ ਜਾਏਗਾ, ਕਿਉਂਕਿ ਇਹ ਪੌਣ ਹੈ। ਸਰੀਰ ਹੈ ਹੀ ਸਾਰੀ ਪੌਣ ਦੀ ਬਣੀ ਹੋਈ ਹੈ। ਜਲ ਕੀ ਭੀਤ ਪਵਨ ਕਾ ਥੰਬਾ ਇਹਨੂੰ ਲੱਗਾ ਹੋਇਆ ਹੈ। ਸਰੀਰ ਸਾਰਾ ਬਣਿਆ ਹੀ ਪੌਣ ਤੋਂ ਹੈ। ਹੈ ਹੀ ਇਹਦੇ 'ਚ ਹਵਾ, ਇਹਦੇ ਵਿੱਚ ਹੈ ਕੀ ਹੈ? ਹਵਾ ਦਾ ਪੁਤਲਾ ਹੈ। ਤੇ ਇੱਥੋਂ ਆਪਾਂ ਇਹ ਚੀਜ਼ ਸਮਝਣੀ ਹੈ। ਤੇ ਮਹਾਰਾਜ ਤਾਂ ਹੀ ਬਾਣੀ 'ਚ ਕਹਿੰਦੇ ਹੈ, ਭਾਈ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਮਹਾਰਾਜ ਕਹਿੰਦੇ ਇਸ ਚੀਜ਼ ਨੂੰ ਸਮਝ, ਮਨ ਦੀ ਖੋਜ ਕਰ। ਮਨ ਜਦੋਂ ਤਨ ਨੂੰ ਛੱਡਦਾ ਹੈ ਨਾ, ਤੇ ਮਹਾਰਾਜ ਕਹਿੰਦੇ ਫਿਰ ਕਿੱਥੇ ਜਾ ਕੇ ਸਮਾਉਂਦਾ ਹੈ? ਬਸ ਜਿੱਥੇ ਸਮਾਉਂਦਾ ਹੈ ਨਾ, ਮਹਾਰਾਜ ਕਹਿੰਦੇ ਉੱਥੇ ਹੀ ਸਾਂਝ ਪਾਉਣੀ ਹੈ ਹੁਣ।
ਠੀਕ ਹੈ। ਉੱਥੇ ਜਦੋਂ ਆਪਾਂ ਜਿੱਥੇ ਸਮਾਉਂਦਾ ਆ, ਜਦੋਂ ਉੱਥੇ ਸਾਡੀ ਸਾਂਝ ਪੈ ਜਾਏਗੀ ਨਾ, ਉੱਥੇ ਤੁਸੀਂ ਇਹਨਾਂ ਦੇ ਦਾਇਰੇ ਚੋਂ ਬਾਹਰ ਹੋ ਜਾਓਗੇ। ਹੁਣ ਰਾਤ ਨੂੰ ਸੌਂ ਕੇ ਜਾਂਦੇ ਆ, ਆਪਾਂ ਕੋਲ ਤਿੰਨ ਉਦਾਹਰਨਾਂ ਨੇ, ਸਿੱਧਾ ਸਿੱਧਾ ਇਹਨੂੰ ਸਮਝ ਲਓ। ਰਾਤ ਨੂੰ ਸੌਂ ਕੇ ਵੀ ਆਪਾਂ ਜਾਂਦੇ ਹਾਂ ਉੱਥੇ, ਉਸੇ ਦਾਇਰੇ 'ਚ ਜਾਂਦੇ ਹਾਂ, ਉੱਥੇ ਕੋਈ ਵਿਚਾਰ ਨਹੀਂ ਹੁੰਦਾ। ਜਿੰਨਾ ਚਿਰ ਤੱਕ ਮਾਤਾ ਦੇ ਗਰਭ ਦੇ ਵਿੱਚ ਆ, ਉੱਥੇ ਵੀ ਪਿਆਰੇ ਕੋਈ ਵਿਚਾਰ ਨਹੀਂ ਸੀ। ਸਾਡਾ ਬਚਪਨ ਦਾ ਸਮਾਂ ਨਿਕਲਿਆ, ਦੋ ਤਿੰਨ ਸਾਲ, ਚਾਰ ਸਾਲ ਸਾਨੂੰ ਕੋਈ ਵਿਚਾਰ ਨਹੀਂ ਸੀ ਹੁੰਦੇ। ਕਿਉਂ ਨਹੀਂ ਸੀ ਹੁੰਦੇ ਵਿਚਾਰ? ਉੱਥੇ ਕਿਹੜੀ ਭਗਤੀ ਕਰਦੇ ਸੀ? ਗੁਰੂ ਪਿਆਰੀ ਸਾਧ ਸੰਗਤ ਜੀਓ, ਉਦੋਂ ਆਪਾਂ ਇਹਨਾਂ ਦੇ ਦਾਇਰੇ ਤੋਂ ਬਾਹਰ ਹੁੰਦੇ ਸੀ। ਰਾਤ ਨੂੰ ਵੀ ਆਪਾਂ ਪੌਣ ਦਾ ਦਾਇਰਾ ਛੱਡ ਕੇ ਬਾਹਰ ਚਲੇ ਜਾਂਦੇ ਹਾਂ, ਮਨ ਇੱਥੋਂ ਉਡਾਰੀ ਮਾਰ ਕੇ ਨਿਕਲ ਜਾਂਦਾ ਹੈ, ਸਰੀਰ ਦਾ ਸੰਬੰਧ ਪੌਣ ਦੇ ਨਾਲ ਰਹਿ ਜਾਂਦਾ ਹੈ। ਪਰ ਜਿਉਂ ਹੀ ਸਵੇਰੇ ਫੇਰ ਮਨ ਸਰੀਰ ਨਾਲ ਆ ਕੇ ਜੁੜ ਜਾਂਦਾ ਹੈ, ਮਨ ਵੀ ਉਸੇ ਪੌਣ ਦੇ ਵਿੱਚ ਰਤਿਆ ਜਾਂਦਾ ਹੈ। ਇਹ ਸਤਿਗੁਰਾਂ ਨੇ ਖੇਡ ਬਣਾਈ ਹੈ। ਸਤਿਗੁਰੂ ਨੇ ਖੇਡ ਬਣਾਈ ਹੈ ਪੌਣ ਤੇ ਨਾਮ ਦੀ। ਮਹਾਰਾਜ ਕਹਿੰਦੇ ਆ ਮਨ ਨਾਮ ਨਾਲ ਜੁੜ ਜੇ ਤੇ ਸਰੀਰ ਪੌਣ ਨਾਲ ਜੁੜਿਆ ਜਾਵੇ, ਮਹਾਰਾਜ ਕਹਿੰਦੇ ਤੁਹਾਡੀ ਭਗਤੀ ਸਫਲ ਹੈ। ਤੇ ਇੱਥੇ ਉਲਟ ਚੀਜ਼ ਚੱਲਦੀ ਹੈ, ਇੱਥੇ ਸਰੀਰ ਤੇ ਪੌਣ ਦੇ ਨਾਲ ਜੁੜਿਆ ਹੀ ਜੁੜਿਆ, ਇੱਥੇ ਮਨ ਵੀ ਪੌਣ ਨਾਲ ਜੁੜਿਆ। ਕਿਉਂ ਜੁੜਿਆ? ਕਿਉਂਕਿ ਮਨ ਨੇ ਆਪਣਾ ਸੰਬੰਧ ਹੀ ਇਸ ਸਰੀਰ ਨਾਲ ਬਣਾ ਕੇ ਰੱਖਿਆ। ਮਨ ਇਸੇ ਸਰੀਰ ਨੂੰ ਆਪਣਾ ਆਪਣਾ ਸਭ ਕੁਝ ਮੰਨੀ ਬੈਠਾ, ਇਸੇ ਘਰ ਨੂੰ ਹੀ ਆਪਣਾ ਸਭ ਕੁਝ ਮੰਨੀ ਬੈਠਾ। ਜਿਹਨੂੰ ਮਹਾਰਾਜ ਕਹਿੰਦੇ ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਬਹੇ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੀ। ਸੋ ਪੌਣ ਨੂੰ ਛੱਡਣ ਦਾ ਇੱਕੋ ਇੱਕ ਤਰੀਕਾ ਆ, ਜਦੋਂ ਤੁਹਾਨੂੰ ਇਹ ਚੀਜ਼ ਪਤਾ ਲੱਗ ਜੇਗੀ ਨਾ ਕਿ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਆਪਣਾ ਘਰ ਹੈ ਕਿੱਥੇ ਹੈ, ਜਾਣਾ ਕਿੱਥੇ ਹੈ ਆਪਾਂ। ਹੁਣ ਦੇਖੋ ਸਤਿਗੁਰ ਦੀ ਬਾਣੀ ਇੱਥੇ ਕਹਿ ਰਹੀ ਹੈ ਤਨ ਛੂਟੇ ਮਨ ਕਹਾਂ ਸਮਾਈ, ਵੀ ਮਨ ਇਸ ਤਨ ਨੂੰ ਛੱਡ ਕੇ ਦੱਸੋ ਕਿੱਥੇ ਸਮਾਉਂਦਾ ਆ। ਕਹਿਣ ਦਾ ਭਾਵ ਇਹ ਹੈ ਕਿ ਫਿਰ ਤਨ 'ਚ ਨਹੀਂ ਸਮਾਊ ਕਿਤੇ ਵੀ, ਕਿਉਂਕਿ ਤਨ 'ਚ ਸਮਾ ਹੀ ਨਹੀਂ ਸਕਦਾ ਮਨ। ਮਨ ਕੀ ਕਰਦਾ? ਤਨ ਛੂਟੇ ਮਨ ਕਹਾਂ ਸਮਾਈ। ਮਹਾਰਾਜ ਕਹਿੰਦੇ ਦੇਖੋ ਕਿੱਥੇ ਸਮਾ ਰਿਹਾ ਜਾ ਕੇ। ਹੁਣ ਜੇ ਆਪਾਂ ਤਨ ਨੂੰ ਵੀ ਛੱਡਣਾ ਹੈ, ਇਹਦਾ ਮਤਲਬ ਇਹ ਤਾਂ ਕਲੀਅਰ ਹੋ ਗਈ ਹੈ, ਰਾਮ ਰਤਨ ਤੋਂ ਪਾਈਏ ਜੋ ਪਹਿਲੇ ਤਜੇ ਸਰੀਰ। ਪਹਿਲੀ ਸ਼ਰਤ ਹੀ ਹੈ ਕਿ ਸਰੀਰ ਨੂੰ ਛੱਡ ਦੇ। ਹੁਣ ਮਨ ਨੇ ਸਰੀਰ ਨੂੰ ਛੱਡਿਆ ਤੇ ਕਿੱਥੇ ਜਾ ਕੇ ਸਮਾਊਗਾ? ਕਿਸੇ ਘਰ 'ਚ ਥੋੜੀ ਜਾ ਕੇ ਸਮਾ ਜੂ, ਕਿਸੇ ਆਂਢੀ ਗੁਆਂਢੀ ਦੇ ਘਰ 'ਚ ਥੋੜੀ ਜਾ ਕੇ ਸਮਾ ਜੂ, ਕਿਸੇ ਆਂਢੀ ਗੁਆਂਢੀ ਦੇ ਸਰੀਰ 'ਚ, ਕਿਸੇ ਭੈਣ ਭਰਾ ਦੇ ਸਰੀਰ 'ਚ ਤਾਂ ਸਮਾਊ ਨਹੀਂ, ਫਿਰ ਕਿੱਥੇ ਸਮਾਊਗਾ? ਆ ਜਿੰਨਾ ਖਾਲੀ ਖਲਾ ਹੈ ਨਾ, ਆ ਜਿੱਥੇ ਮੇਰਾ ਹੱਥ ਹਿਲਦਾ ਸਪੇਸ, ਗੁਰੂ ਪਿਆਰੀ ਸਾਧ ਸੰਗਤ ਜੀ ਉਹ ਸਤਿਗੁਰ ਦੀ ਬਾਣੀ ਕਹਿੰਦੀ ਇੱਥੇ ਜਾ ਕੇ ਸਮਾਏਗਾ, ਕਿਉਂਕਿ ਇੱਥੇ ਹੀ ਪਰਮੇਸ਼ਰ ਹੈ। ਇਹ ਮਨ ਵੀ ਜੋਤ ਹੈ ਤੇ ਇਹ ਜਿਹੜਾ ਖਾਲੀ ਖਲਾ ਜਿੰਨਾ ਇੱਥੇ ਵੀ ਸਾਰੀ ਉਸ ਪਰਮੇਸ਼ਰ ਦੀ ਜੋਤ ਹੀ ਵਰਤਦੀ ਪਈ ਹੈ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਤੂੰ ਭਰਪੂਰ ਜਾਣਿਆ ਮੈਂ ਦੂਰ, ਜੋ ਕਿਛ ਕਰੀ ਸੋ ਤੇਰੇ ਹਦੂਰ। ਵੀ ਤੂੰ ਭਰਪੂਰ ਹੈ, ਤੂੰ ਭਰਿਆ ਹੋਇਆ ਤੇ ਜੋ ਕੁਝ ਵੀ ਮੈਂ ਸੰਸਾਰ 'ਚ ਕਰ ਰਿਹਾ, ਹੇ ਸੱਚੇ ਪਾਤਸ਼ਾਹ ਮੈਨੂੰ ਤੇ ਹੁਣ ਪਤਾ ਲੱਗਾ ਮੈਂ ਤਾਂ ਸਾਰਾ ਕੁਝ ਤੇਰੇ ਸਾਹਮਣੇ ਬੈਠ ਕੇ ਕਰੀ ਜਾਂਦਾ। ਇੱਥੇ ਸਮਾਉਣਾ ਸਾਡੇ ਮਨ ਨੇ।
ਇਹ ਭੇਤ ਨਹੀਂ ਸਾਨੂੰ ਕੋਈ ਦਿੰਦਾ ਹੈਗਾ। ਆਪਾਂ ਇਹਨੂੰ ਪਤਾ ਨਹੀਂ ਕੀ ਹੋਆ, ਆਪਾਂ ਕਹਿੰਦੇ ਨਹੀਂ ਪਹਿਲਾਂ ਵਿਚਾਰਾਂ ਨੂੰ ਰੋਕੋ, ਵਿਚਾਰ ਰੋਕ ਕੇ ਫਿਰ ਆਹ ਕਰੋ, ਫਿਰ ਆਹ ਕਰੋ। ਤੇ ਕੀ ਗੱਲ, ਆਪਾਂ ਜੇ ਇਹ ਚੀਜ਼ ਪੁੱਛੀਏ ਵੀ ਮਨ ਨੂੰ ਭੇਤ ਹੈ ਇਸ ਚੀਜ਼ ਦਾ ਵੀ ਮਨ ਨੇ ਜਾਣਾ ਕਿੱਥੇ ਹੈ? ਇਹੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ ਹੈ ਕਿ ਭਾਈ ਖੇਡ ਹੀ ਸਾਡੀ ਉਦੋਂ ਸ਼ੁਰੂ ਹੋਣੀ ਹੈ ਜਦੋਂ ਤੁਸੀਂ ਇਸ ਸਰੀਰ ਤੋਂ ਉੱਪਰ ਉੱਠੋਗੇ। ਜਿੰਨਾ ਚਿਰ ਤੱਕ ਤੁਸੀਂ ਪੌਣ ਨੂੰ ਨਹੀਂ ਛੱਡਦੇ ਹੈਗੇ। ਕਿਉਂਕਿ ਖੇਡ ਸਤਿਗੁਰਾਂ ਨੇ ਇਹੀ ਕਹੀ ਹੈ, ਮਹਾਰਾਜ ਕਹਿੰਦੇ ਜਦੋਂ ਪੌਣ ਨਾਲ ਆ ਕੇ ਜੁੜ ਗਿਆ ਤੇ ਮਹਾਰਾਜ ਕਹਿੰਦੇ ਪਰਮਾਤਮਾ ਨੂੰ ਟੁੱਟ ਗਿਆ। ਚੰਗਾ ਭਲਾ ਕਹਿੰਦੇ ਤੂੰ ਜੁੜਿਆ ਹੋਇਆ ਸੀ, ਪਰ ਪੌਣ ਤੋਂ ਆਪ ਹੀ ਤੋੜਿਆ, ਖੇਡ ਉਹਨੇ ਬਣਾਈ, ਕਿਉਂਕਿ ਖੇਡ 'ਚ ਪਾਉਣਾ ਸੀ, ਪੌਣ ਨਾਲ ਜੋੜਤਾ ਤੇ ਮਹਾਰਾਜ ਕਹਿੰਦੇ ਆਪਣੇ ਤੋਂ ਤੋੜਤਾ। ਤੇ ਹੁਣ ਸ਼ਰਤ ਇਹੀ ਹੈ ਕਿ ਫੇਰ ਪੌਣ ਤੋਂ ਟੁੱਟ ਜਾਓ ਤੇ ਰੱਬ ਨਾਲ ਜੁੜ ਜਾਓ। ਹੁਣ ਪੌਣ ਤੋਂ ਟੁੱਟਣ ਦਾ ਮਤਲਬ ਇਹ ਹੈ ਕਿ ਐਸ ਸਰੀਰ ਤੋਂ ਆਪਣਾ ਨਾਤਾ ਤੋੜ ਦਿਓ, ਮਨ ਤੋੜੇ ਆਪਣਾ ਨਾਤਾ। ਤੇ ਮਨ ਕਿੱਥੇ ਵਾਸਾ ਕਰ ਲੇ? ਅੱਜ ਜਿੰਨਾ ਖਾਲੀ ਸਪੇਸ ਹੈ ਇੱਥੇ। ਤੇ ਇੱਥੇ ਵਾਸਾ ਤਾਂ ਕਰੇਗਾ ਜੇ ਇੱਥੇ ਦੇਖਣ ਦਾ ਇਹਨੂੰ ਭੇਤ ਆ ਜਾਏਗਾ ਤੇ ਇੱਥੇ ਜਾਣ ਦਾ ਭੇਤ ਆ ਜਾਏਗਾ। ਕਿਉਂਕਿ ਜਿੰਨਾ ਚਿਰ ਤੱਕ ਆਪਣੇ ਘਰ ਜਾਣ ਦਾ ਭੇਤ ਹੀ ਨਹੀਂ ਇਹਨੂੰ ਆਇਆ, ਉੱਥੇ ਫਿਰ ਸਮਾਏਗਾ ਕਿਵੇਂ ਜਾ ਕੇ ਉਹ? ਇਸ ਕਰਕੇ ਗੁਰੂ ਪਿਆਰਿਓ, ਹਰ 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 ਗੁਣੀ ਹਾਂ, ਜਪੀਏ ਸਹਿਜ ਧੁਣੀ ਹਾਂ, ਛੂਟਣ ਕੀ ਬਿਧ ਸੁਣੀ ਹਾਂ, ਸਾਧੂ ਰਸਨ ਭਣੀ ਹਾਂ, ਪਾਈਏ ਵੱਡ ਗੁਣੀ ਹਾਂ। ਇਹ ਤੇ ਮਹਾਰਾਜ ਕਹਿੰਦੇ ਆ ਜੇ ਛੁੱਟਣ ਦਾ ਤਰੀਕਾ ਕਿਸੇ ਨੂੰ ਆ ਜੇ, ਸਮਝ ਆ ਜੇ, ਸੋਝੀ ਆ ਜੇ, ਤੇ ਮਹਾਰਾਜ ਕਹਿੰਦੇ ਕਿਰਪਾ ਹੋ ਜਾਂਦੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਬਸ ਇਹ ਚੀਜ਼ ਹੈ ਕਿ ਤੜਫ ਸਾਡੇ ਅੰਦਰ ਸੱਚੀ ਹੋਵੇ, ਤੜਫ ਤੇ ਪਿਆਰ ਭਾਵਨਾ ਸਾਡੇ ਅੰਦਰ ਸੱਚੀ ਹੋਵੇ। ਜੇ ਤੜਫ ਸਾਡੇ ਅੰਦਰ ਹੈ, ਇੱਥੋਂ ਨਿਕਲਣ ਦੀ ਸਾਡੇ ਅੰਦਰ ਤੜਫ ਹੈ, ਮਾਲਕ ਨਾਲ ਜੁੜਨ ਦੀ ਸਾਡੇ ਅੰਦਰ ਤੜਫ ਹੈ, ਤੇ ਮਾਲਕ ਜ਼ਰੂਰ ਸਾਡੇ ਉੱਤੇ ਕਿਰਪਾ ਕਰਦਾ ਹੈ। ਸੋ ਆ ਜਿਹੜਾ ਆਪਾਂ ਭਰਮ ਆਪਣੇ ਮਨ 'ਚ ਪਾਲ ਕੇ ਬੈਠ ਜਾਣਾ ਕਿ ਨਹੀਂ ਆਪਾਂ ਵਿਚਾਰਾਂ ਨੂੰ ਰੋਕਣਾ ਹੈ, ਗੁਰੂ ਪਿਆਰਿਓ ਭਾਵੇਂ ਸਟਾਂਪ ਪੇਪਰ ਦੇ ਉੱਤੇ ਲਿਖਾ ਲਓ, ਵਿਚਾਰ ਕਦੇ ਨਹੀਂ ਸਾਡੇ ਰੁਕ ਸਕਦੇ। ਜੇ ਇਦਾਂ ਹੀ ਸਾਡੇ ਇੱਥੇ ਵਿਚਾਰ ਰੁਕ ਗਏ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਫਿਰ ਆਪਣੇ ਘਰ ਜਾਣ ਦੀ ਲੋੜ ਹੀ ਕੀ ਹੈ ਸਾਨੂੰ? ਇਹੀ ਤੇ ਸਤਿਗੁਰ ਦੀ ਬਾਣੀ ਕਹਿ ਰਹੀ ਹੈ ਵੀ ਭਾਈ ਵਿਚਾਰ ਤੈਨੂੰ ਆ ਰਹੇ ਹੈ, ਇਹ ਵਿਚਾਰ ਤੈਨੂੰ ਮਨਾ ਨਹੀਂ ਟਿਕਣ ਦੇਣਗੇ। ਤੇ ਜੇ ਤੂੰ ਟਿਕਣਾ ਚਾਹੁੰਦਾ ਹੈ ਨਾ, ਜੇ ਤੂੰ ਸ਼ਾਂਤਮਈ ਹੋ ਕੇ ਬਹਿਣਾ ਚਾਹੁੰਦਾ ਹੈ, ਤੇ ਚੁੱਪ ਕਰਕੇ ਆਪਣੇ ਘਰ ਚਲਾ ਜਾ, ਆਪਣੇ ਘਰ ਚਲਾ ਜਾ ਆਰਾਮ ਨਾਲ। ਤੇ ਉਹ ਜਦੋਂ ਮਨ ਆਪਣੇ ਘਰ ਜਾਏਗਾ, ਉੱਥੇ ਜਾ ਕੇ ਬੈਠੇਗਾ, ਉੱਥੇ ਜਾ ਕੇ ਟਿਕੇਗਾ ਵੀ ਏ, ਆਨੰਦ ਵੀ ਆਏਗਾ ਤੇ ਸੁਰਤ ਵੀ ਵਿਚਾਰਾਂ ਤੋਂ ਰਹਿਤ ਹੋ ਕੇ ਬਹਿ ਜਾਏਗੀ। ਕਿਹੜੇ ਵਿਚਾਰਾਂ ਤੋਂ ਰਹਿਤ ਹੋ ਕੇ ਬਹੇਗੀ? ਨੈਗੇਟਿਵ ਗੰਦੇ ਵਿਚਾਰਾਂ ਤੋਂ ਰਹਿਤ ਹੋ ਕੇ। ਉੱਥੇ ਸਾਨੂੰ ਪੋਜ਼ਿਟਿਵ ਵਿਚਾਰ ਮਾਲਕ ਫਿਰ ਆਪ ਦੇਵੇਗਾ। ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿ ਜੀਵਨ ਦੇ ਵਿਚਾਰ ਹੁਣ ਬਦਲ ਰਹੇ ਹੈ।
ਵਿਚਾਰ ਰੁਕਦੇ ਨਹੀਂ ਹੈ, ਵਿਚਾਰ ਬਦਲ ਜਾਂਦੇ ਆ ਸਾਡੇ, ਕਿਉਂਕਿ ਖੇਡ ਵਿਚਾਰਾਂ ਨਾਲ ਹੀ ਚੱਲਣੀ ਹੈ। ਸੰਸਾਰ ਵਿਚਾਰਾਂ ਤੋਂ ਬਿਨਾਂ ਨਹੀਂ ਚੱਲ ਸਕਦਾ ਪਿਆਰਿਓ। ਬਾਣੀ ਵੀ ਸਾਨੂੰ ਵਿਚਾਰ ਹੀ ਦਿੰਦੀ ਹੈ। ਸੋ ਇੱਥੇ ਖੇਡ ਚੱਲਣੀ ਹੈ। ਅੱਜ ਜਿੰਨਾ ਖਾਲੀ ਖਲਾ ਤੁਹਾਨੂੰ ਦਿਖ ਰਿਹਾ ਨਾ, ਇੱਥੇ ਖੇਡ ਹੈ, ਮੰਨੋ ਭਾਵੇਂ ਨਾ ਮੰਨੋ, ਪ੍ਰੈਕਟੀਕਲ ਇੱਥੇ ਚੱਲਣਾ ਤੁਹਾਡਾ। ਬਾਣੀ ਨੇ ਅਨੇਕਾਂ ਸ਼ਬਦ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਿੱਧਾ ਹੀ ਕਹਿੰਦੇ ਆ, ਜਮੀ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਤੇ ਮਹਾਰਾਜ ਕਹਿੰਦੇ ਇੱਥੇ ਖੇਡ ਚੱਲਦੀ ਪਈ ਹੈ ਸਾਰੀ। ਆਹ ਚੰਮ ਤੋਂ ਆਪਾਂ ਉੱਪਰ ਉੱਠਣਾ ਇਹਦੇ ਤੋਂ। ਹੁਣ ਇਹ ਮਤਲਬ ਇਹ ਨਹੀਂ ਹੈ ਕਿ ਇਹ ਇੱਥੇ ਜੇ ਕੋਈ ਬੰਦਾ ਅਜੇ ਇਸ ਇਹਦੇ ਵਿੱਚ ਰਹਿ ਕੇ ਭਗਤੀ ਕਰ ਰਿਹਾ ਤਾਂ ਉਹ ਗਲਤ ਹੈ। ਹੁਣ ਗੱਲ ਆ ਜਾਂਦੀ ਹੈ ਵੀ ਰਸਨਾ ਨਾਲ ਸਿਮਰਨ ਦੀ ਵੀ ਕਈ ਜੀਵ ਗੱਲ ਕਰਦੇ ਆ, ਕਿਉਂਕਿ ਜਦੋਂ ਮਨ ਇੱਥੇ ਜਾ ਕੇ ਸਮਾ ਗਿਆ ਨਾ ਖਾਲੀ ਖਲਾ ਦੇ ਵਿੱਚ, ਮਨ ਆਪਣੇ ਘਰ ਚਲਾ ਗਿਆ। ਮਨ ਜਦੋਂ ਆਪਣੇ ਘਰ ਚਲਾ ਗਿਆ ਪਿਆਰਿਓ, ਆਹ ਸਰੀਰ ਨੂੰ ਫਿਰ ਪਰਮਾਤਮਾ ਚਲਾਉਂਦਾ ਹੈ। ਉੱਥੇ ਜਦੋਂ ਆਹ ਰਸਨਾ ਬੋਲਦੀ ਹੈ ਨਾ, ਉਹ ਫਿਰ ਰਸਨਾ ਸਿਮਰਨ ਕਰਦੀ ਹੈ ਉਹਦਾ। ਕਿਉਂ ਕਰਦੀ ਹੈ? ਕਿਉਂਕਿ ਰਸਨਾ ਸੱਚ ਬੋਲਦੀ ਹੈ। ਸਿਮਰਨ ਕੀ ਹੁੰਦਾ? ਸੱਚ, ਸੱਚ ਦਾ ਗਿਆਨ, ਕਿਉਂਕਿ ਮਨ ਸੱਚ ਨਾਲ ਜੁੜ ਗਿਆ। ਮਨ ਸਾਚਾ ਮੁਖ ਸਾਚਾ ਸੋਏ। ਤੇ ਜਿਹੜਾ ਓਦਾਂ ਆਪਾਂ ਭਗਤੀ ਕਰਦੇ ਨੇ, ਜਿਹਨੂੰ ਆਪਾਂ ਓਦਾਂ ਸਿਮਰਨ ਕਰਦੇ ਆ, ਉਹਨੂੰ ਮਹਾਰਾਜ ਕਹਿੰਦੇ ਪਉਣ ਕੀ ਬਾਣੀ। ਮਨ ਆਪਣੇ ਘਰ ਨਹੀਂ ਗਿਆ, ਮਨ ਨੂੰ ਪ੍ਰਤੀਤ ਨਹੀਂ ਆਈ, ਕਿਉਂਕਿ ਜਿਸ ਨੂੰ ਪ੍ਰਤੀਤ ਹੋਵੇ ਤਿਸ ਦਾ ਗਾਵਿਆ ਥਾਏ ਪਵੇ, ਸੋ ਪਾਵੇ ਦਰਗਹਿ ਮਾਨ। ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟਦੇ ਉਨਕਾ ਉਤਰ ਜਾਏਗਾ ਝੂਠ ਗੁਮਾਨ। ਜਦੋਂ ਪ੍ਰਤੀਤ ਨਹੀਂ ਆਈ, ਮਨ ਆਪਣੇ ਘਰ ਨਹੀਂ ਗਿਆ, ਮਨ ਇਹਨਾਂ ਨੇਤਰਾਂ 'ਚ ਬੈਠਾ ਹੈ, ਮਨ ਆਕਾਰਾਂ ਨਾਲ ਜੁੜਿਆ ਹੈ, ਮਨ ਅਜੇ ਨਿਰਾਕਾਰ ਨਾਲ ਨਹੀਂ ਜੁੜਿਆ, ਮਨ ਨੂੰ ਆਪਣੇ ਘਰ ਜਾਣ ਦਾ ਭੇਤ ਨਹੀਂ ਆਇਆ, ਉਹ ਫਿਰ ਰਸਨਾ ਇੱਕ ਤਰੀਕੇ ਨਾਲ ਕਹਿ ਸਕਦੇ ਵੀ ਸਿਮਰਨ ਕਰ ਰਹੀ ਹੈ, ਪਰ ਗੁਰੂ ਪਿਆਰਿਓ ਅਸਲ 'ਚ ਸਿਮਰਨ ਨਹੀਂ ਹੈ ਜੀ। ਕਿਉਂਕਿ ਸਿਮਰਨ ਉਦੋਂ ਸ਼ੁਰੂ ਹੋਣਾ ਹੈ, ਮਨ ਆਪਣੇ ਘਰ ਬੈਠੇ, ਮਨ ਉਹਦੀ ਪਹਿਚਾਣ ਕਰ ਲਵੇ ਤਾਂ ਰਸਨਾ ਜੋ ਬੋਲੇਗੀ ਸੱਚ ਬੋਲੇਗੀ, ਕਿਉਂਕਿ ਉਹੀ ਬੋਲ ਰਹੀ ਹੈ ਜੋ ਅਸਲੀਅਤ ਹੈ। ਠੀਕ ਹੈ ਨਾ ਪਿਆਰਿਓ? ਹੁਣ ਇੱਕ ਬੰਦੇ ਨੇ ਵੀਹ ਸਾਲ ਫੌਜ ਦੀ ਨੌਕਰੀ ਕੀਤੀ ਹੈ ਤੇ ਉਹਦੀ ਰਸਨਾ ਤੋਂ ਫੌਜ ਦਾ ਗਿਆਨ ਨਿਕਲਦਾ, ਉਹ ਸੱਚਾ ਗਿਆਨ ਹੈ, ਕਿਉਂਕਿ ਉਹੀ ਬੋਲ ਰਿਹਾ ਜੋ ਉਹਨੇ ਕੀਤਾ ਹੈ, ਨਾ ਕਿ ਕਿਤੋਂ ਗਿਆਨ ਲੈ ਕੇ ਬੋਲ ਰਿਹਾ। ਮਨ ਆਪਣੇ ਘਰ ਬੈਠਾ ਹੈ, ਮਨ ਪਰਮੇਸ਼ਰ ਨਾਲ ਸਾਂਝ ਪਾਈ ਬੈਠਾ ਹੈ। ਹੁਣ ਇਹ ਰਸਨਾ ਤੋਂ ਪਰਮੇਸ਼ਰ ਦਾ ਗਿਆਨ ਨਿਕਲਿਆ, ਉਹ ਸੱਚਾ ਹੀ ਨਿਕਲ ਰਿਹਾ ਹੈ, ਕਿਉਂਕਿ ਸਾਂਝ ਪਈ ਹੈ ਤਾਂ ਹੀ ਨਿਕਲਦਾ ਪਿਆ। ਹੁਣ ਇਸੇ ਕਰਕੇ ਗੁਰੂ ਪਿਆਰੀ ਇਹਦਾ ਮਤਲਬ ਇਹ ਨਹੀਂ ਹੁੰਦਾ, ਇਹਨੂੰ ਆਪਾਂ ਸਮਝਣ ਦੀ, ਜੇ ਮਨ ਅਜੇ ਆਪਣੇ ਘਰ ਨਹੀਂ ਗਿਆ, ਇਹਦਾ ਮਤਲਬ ਇਹ ਨਹੀਂ ਕਿ ਆਪਾਂ ਜੇ ਇਸ ਰਸਨਾ ਤੋਂ ਸਿਮਰਨ ਕਰ ਰਹੇ ਹਾਂ ਤਾਂ ਆਪਾਂ ਕੋਈ ਪਾਪ ਕਰ ਰਹੇ ਹਾਂ। ਪਾਪ ਨਹੀਂ ਹੁੰਦਾ, ਮਾਲਕ ਕਿਰਪਾ ਕਰੇ ਸਾਡਾ ਮਨ ਵੀ ਆਪਣੇ ਘਰ ਜਾਵੇ, ਇਹ ਚੀਜ਼ ਹੋ ਸਕਦੀ ਹੈ। ਪਰ ਉੱਥੇ ਸਾਡੀ ਅਸਲ ਭਗਤੀ ਨਹੀਂ ਹੈ, ਕਿਉਂਕਿ ਉੱਦਣ ਸਾਡਾ ਬੋਲਿਆ ਪ੍ਰਵਾਨ ਹੁੰਦਾ ਜਦੋਂ ਮਨ ਆਪਣੇ ਘਰ ਚਲਾ ਜਾਂਦਾ ਹੈ। ਮਨ ਸੱਚ ਨਾਲ ਸਾਂਝ ਪਾ ਲੈਂਦਾ ਹੈ, ਮਨ ਮਾਲਕ ਦੇ ਵਿੱਚ ਅਭੇਦ ਹੋ ਜਾਂਦਾ ਹੈ, ਜੋਤ ਜੋਤ 'ਚ ਲੀਨ ਹੋ ਜਾਂਦੀ ਹੈ। ਫਿਰ ਇਸ ਰਸਨਾ ਤੋਂ ਜੋ ਨਿਕਲਦਾ ਉਹ ਸੱਚ ਹੀ ਨਿਕਲਦਾ ਹੈ। ਭਾਵੇਂ ਉਹ ਰਸਨਾ ਵਾਹਿਗੁਰੂ ਵਾਹਿਗੁਰੂ ਕਰ ਰਹੀ ਹੈ, ਭਾਵੇਂ ਮਾਲਕ ਦਾ ਗਿਆਨ ਦੇ ਰਹੀ ਹੈ, ਉਹ ਸਾਡਾ ਸਿਮਰਨ ਹੀ ਹੈ।
ਕਿਉਂਕਿ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜੇ ਮਨ ਕੁਝ ਹੋਰ ਕਰ ਰਿਹਾ, ਰਸਨਾ ਕੁਝ ਹੋਰ ਬੋਲ ਰਹੀ ਹੈ, ਉਹਨੂੰ ਮਹਾਰਾਜ ਦੀ ਬਾਣੀ ਕੱਚੇ ਕਹਿੰਦੀ ਹੈ। ਤੇ ਸੱਚੇ ਆਪਾਂ ਉਦੋਂ ਬਣ ਜਾਂਦੇ ਆ, ਮਨ ਵੀ ਸੱਚ 'ਚ ਸਮਾਇਆ ਤੇ ਰਸਨਾ ਵੀ ਸੱਚ ਹੀ ਬੋਲਦੀ ਪਈ ਹੈ। ਉਦੋਂ ਮਹਾਰਾਜ ਕਹਿੰਦੇ ਭਾਈ ਤੇਰਾ ਬੋਲਿਆ ਪ੍ਰਵਾਨ ਹੈ। ਕਿਉਂ? ਕਿਉਂਕਿ ਅਸਲ ਜਿਹੜਾ ਖਿਡਾਰੀ ਹੈ ਮਨ, ਉਹ ਆਪਣੇ ਘਰ ਬੈਠਾ ਹੋਇਆ ਹੁਣ। ਸੋ ਇਸ ਕਰਕੇ ਆਪਾਂ ਇਹਨੂੰ ਬਹੁਤਾ ਨਹੀਂ ਐਵੇਂ ਉਲਝਾਉਣ ਦੀ ਕੋਸ਼ਿਸ਼ ਕਰਨੀ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਇਹ ਹੈਗਾ ਆ। ਦੇਖੋ, ਮੈਂ ਫੇਰ ਬੇਨਤੀ ਤੁਹਾਡੇ ਚਰਨਾਂ 'ਚ ਕਰਾਂ ਕਿ ਜੇ ਤੜਫ ਸੱਚੀ ਹੈ, ਰਸਤਾ ਸਹੀ ਮਿਲ ਗਿਆ, ਭਾਵਨਾ ਸੱਚੀ ਹੈ, ਵਿਸ਼ਵਾਸ ਆ ਗਿਆ, ਤੇ ਗੁਰੂ ਪਿਆਰਿਓ ਸਾਨੂੰ ਭਗਤੀ 'ਚ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸੋ ਇਸ ਕਰਕੇ ਖੇਡ ਇਸ ਚੀਜ਼ ਨੂੰ ਸਮਝਣਾ ਹੈ। ਬਸ ਇਹ ਇੱਕ ਦੋ ਗੱਲਾਂ ਆਪਣੇ ਮਨ 'ਚ ਟਿਕਾ ਕੇ ਰੱਖੋ ਕਿ ਵਿਚਾਰਾਂ ਨੂੰ ਆਪਾਂ ਨਹੀਂ ਰੋਕ ਸਕਦੇ ਜਿੰਨਾ ਚਿਰ ਤੱਕ ਸਾਡਾ ਮਨ ਪਉਣ ਤੋਂ ਆਜ਼ਾਦ ਨਹੀਂ ਹੁੰਦਾ। ਤੇ ਅਸਲ ਸਾਡੀ ਖੇਡ ਜਿਹੜੀ ਹੈ ਇਸ ਸਰੀਰ ਤੋਂ ਅਲੱਗ ਹੋ ਕੇ ਜਿੰਨਾ ਖਾਲੀ ਖਲਾ ਜਿੰਨੀ ਸਪੇਸ ਹੈ। ਮਹਾਰਾਜ ਬਾਣੀ 'ਚ ਕਹਿੰਦੇ ਆ, ਨਿਕਟ ਨਾ ਦੇਖੇ ਪਰ ਗ੍ਰਹਿ ਜਾਏ, ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਖਿਨ ਆਗੇ ਖਿਨ ਪੀਛੇ, ਸਦਾ ਬੁਲਾਈਏ ਮੈਲ ਨਾ ਆਵੇ, ਕਿਉ ਕਰ ਦਰਗਹਿ ਸੀਜੇ। ਇਹ ਆਪਾਂ ਸਾਰਾ ਐਕਸਪਲੇਨ ਕੀਤਾ ਪਹਿਲਾਂ ਵੀ, ਵੀ ਕਿਵੇਂ ਸਾਡਾ ਮਨ ਇਹਨਾਂ ਨੇਤਰਾਂ ਨੂੰ ਛੱਡ ਕੇ ਕਦੀ ਅੱਗੇ ਚਲਾ ਜਾਂਦਾ, ਕਦੇ ਪਿੱਛੇ ਆ ਕੇ ਬੈਠ ਜਾਂਦਾ। ਸੋ ਇਸ ਕਰਕੇ ਇੱਥੋਂ ਹੀ ਮਹਾਰਾਜ ਕਹਿੰਦੇ ਆ, ਸਤਿਗੁਰ ਤੇ ਪਾਏ ਵਿਚਾਰਾ ਸੁਨ ਸਮਾਧ ਸੱਚੇ ਘਰ ਬਾਰਾ। ਮਹਾਰਾਜ ਕਹਿੰਦੇ ਜਿੱਥੋਂ ਸਵਾਸ ਆ ਰਹੇ ਆ ਨਾ, ਇਹੀ ਤੇਰਾ ਸੱਚਾ ਘਰ ਆ, ਇਹੀ ਸੱਚੇ ਘਰ ਬਾਰਾ ਆ। ਉੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਸਾਡੇ ਮਨ ਨੇ ਜਾ ਕੇ ਸਮਾਉਣਾ, ਤੇ ਜਿੱਥੇ ਜਾ ਕੇ ਸਮਾ ਗਿਆ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਇਹੀ ਸਾਡਾ ਘਰ ਹੈ। ਸੋ ਇਸ ਕਰਕੇ ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ ਹੈ ਉਹੀ ਇਸ ਭਗਤੀ ਦੇ ਵਿੱਚ ਕਾਮਯਾਬ ਹੁੰਦੇ ਆ। ਸੋ ਇਸ ਕਰਕੇ ਜੇ ਹੋਰ ਵੀ ਕੋਈ ਜਾਣਕਾਰੀ ਇਹਦੇ ਬਾਰੇ ਚਾਹੀਦੀ ਹੋਵੇ, ਆਪਾਂ ਨੰਬਰ ਸਾਡਾ ਪਿਆ ਹੋਇਆ ਚੈਨਲ ਦੇ ਉੱਤੇ, ਉਸ ਤੇ ਤੁਸੀਂ WhatsApp message ਕਰਕੇ ਜਾਣਕਾਰੀ ਲੈ ਸਕਦੇ ਹੋ। ਸੋ ਇੱਥੇ ਸਮਾਪਤੀ ਕਰਦੇ ਹਾਂ, ਫਿਰ ਆਪਾਂ ਕਿਸੇ ਵੀਡੀਓ 'ਚ ਵਿਚਾਰ ਕਰਾਂਗੇ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।